ਵਾਹਿਗੁਰੂ ਜੀ। ਸੰਗਤ ਜੀ, ਇਹ ਉਹ ਗ੍ਰਾਈਂਡਰ ਹੈ ਜਿਹੜਾ ਕਿ ਸ੍ਰੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਬਣਾਉਣ ਵਾਸਤੇ ਚੂਨਾ ਤਿਆਰ ਕਰ ਰਿਹਾ ਹੈ। ਇਹ ਚੂਨੇ ਵਿੱਚ ਅਨੇਕ ਤਰ੍ਹਾਂ ਦੀਆਂ ਦਾਲਾਂ, ਮੂੰਗ ਦਾਲ, ਮਸਰ ਦਾਲ, ਨਿੰਬੂ ਔਰ ਸੀਰਾ ਗੁੜ ਅਤੇ ਹੋਰ ਵੱਖ ਵੱਖ ਜੋ ਕਿ ਆਪਣੇ ਪੁਰਾਤਨ ਚੀਜ਼ਾਂ ਹਨ, ਉਹਨਾਂ ਨੂੰ ਮਿਲਾ ਕੇ ਇੱਕ ਬਹੁਤ ਵਧੀਆ ਮਿਸ਼ਰਣ ਤਿਆਰ ਕੀਤਾ ਜਾ ਰਿਹਾ ਹੈ, ਜਿਸ ਨਾਲ ਕਿ ਸ੍ਰੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੁਬਾਰਾ ਤਿਆਰ ਕੀਤੀ ਜਾਵੇਗੀ, ਜੋ ਕਿ ਉਸ ਸਮੇਂ ਜੋ ਦਿਖਦੀ ਸੀ ਬਿਲਕੁਲ ਉਸੇ ਤਰ੍ਹਾਂ ਦੀ ਤਿਆਰ ਹੋਵੇਗੀ। ਅਤੇ ਇਸ ਦਾ ਕੋਈ ਵੀ ਮੁੱਲ ਨਹੀਂ ਦੁਨੀਆ 'ਚ, ਕਿਉਂਕਿ ਦੁਨੀਆ ਦੀ ਸਾਰੀ ਦੌਲਤ ਇਹਦੇ ਮੂਹਰੇ ਛੋਟੀ ਹੈ। ਹਵੇਲੀ ਤਿਆਰ ਕਰਨ ਲਈ ਦੁਨੀਆ ਦੀ ਸਾਰੀ ਦੌਲਤ ਵੀ ਲੱਗ ਜਾਵੇ ਤਾਂ ਵੀ ਘੱਟ ਹੈ, ਕਿਉਂਕਿ ਜੋ ਟੋਡਰ ਮੱਲ ਜੀ ਨੇ ਆਪਣੇ ਸਿੱਖਾਂ 'ਤੇ ਅਹਿਸਾਨ ਕੀਤਾ, ਉਹ ਆਪਾਂ ਜ਼ਿੰਦਗੀ ਭਰ ਉਹਦਾ ਉਤਾਰ ਨਹੀਂ ਸਕਦੇ। ਇਹ ਤਾਂ ਸਭ ਨੂੰ ਪਤਾ ਹੀ ਹੈ, ਕਿਉਂਕਿ ਦੌਲਤਾਂ ਸਭ ਇੱਥੇ ਹੀ ਰਹਿ ਜਾਂਦੀਆਂ ਨੇ। ਜੇ ਨਾਲ ਜਾਂਦਾ ਹੈ ਤਾਂ ਬੰਦੇ ਦੇ ਵਿਚਾਰ ਅਤੇ ਉਸ ਦਾ ਆਪਦਾ ਧਰਮ ਨਾਲ ਜਾਂਦਾ ਹੈ। ਇਹ ਜੋ ਟੀਮ ਹਵੇਲੀ ਤਿਆਰ ਕਰਨ ਲੱਗੀ ਹੈ, ਆਪਾਂ ਇਹਨਾਂ ਦਾ ਵੀ ਬਹੁਤ ਹੀ ਸ਼ੁਕਰੀਆ ਕਰਦੇ ਹਾਂ, ਕਿਉਂਕਿ ਇਹਨਾਂ ਨੇ ਜਿਸ ਤਰੀਕੇ ਨਾਲ ਇਹ ਤਿਆਰ ਕਰਨੀ ਹੈ, ਨੋ ਲੋਸ ਨੋ ਪ੍ਰੋਫਿਟ 'ਤੇ ਤਿਆਰ ਕਰਦੇ ਹਨ। ਜੋ ਕਿ ਖਰਚਾ ਹੈ ਉਹ ਵੀ ਆਪਣੇ ਪਾਸ ਹੀ ਕਰ ਰਹੇ ਹਨ। ਆਪਾਂ ਇਹਨਾਂ ਦੇ ਵੀ ਬਹੁਤ ਹੀ ਧੰਨਵਾਦੀ ਹਾਂ। ਪੰਜਾਬ ਵੱਲੋਂ, ਪੰਜਾਬ ਦੇ ਸਿੱਖਾਂ, ਕੈਨੇਡਾ, ਅਮਰੀਕਾ ਵੱਲੋਂ ਸਾਰਿਆਂ ਨੂੰ ਆਪਾਂ ਨੂੰ ਇਸ ਦਾ ਧੰਨਵਾਦ ਕਰਨਾ ਚਾਹੀਦਾ ਹੈ। ਫਿਲਹਾਲ ਇਹਨਾਂ ਨੇ ਕੋਈ ਐਸਾ ਯੋਗਦਾਨ ਮੰਗਿਆ ਨਹੀਂ, ਪਰ ਫੇਰ ਵੀ ਸਕਰੀਨ 'ਤੇ ਇੱਕ ਨੰਬਰ ਚੱਲਦਾ ਹੈ। ਜੇ ਕਿਸੇ ਸੱਜਣ ਨੇ ਕੋਈ ਵੀ ਡਿਸਕਸ ਕਰਨੀ ਹੋਵੇ, ਇਹਨਾਂ ਤੋਂ ਕੋਈ ਵੀ ਪੁੱਛ ਪੜਤਾਲ ਕਰਨੀ ਹੋਵੇ ਜਾਂ ਕੋਈ ਹਿੱਸੇਦਾਰੀ ਪਾਉਣੀ ਹੋਵੇ, ਤਾਂ ਇੱਕ ਸਕਰੀਨ 'ਤੇ ਨੰਬਰ ਚੱਲੇਗਾ, ਆਪ ਉਸ 'ਤੇ ਕੰਟੈਕਟ ਕਰ ਸਕਦੇ ਹੋ। ਆਪ ਜੀ ਨੂੰ ਪਤਾ ਹੀ ਹੈ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ ਸੀ ਅਤੇ ਉਹਨਾਂ ਦੇ ਆਪਣੇ ਉਹਨਾਂ ਨੇ ਆਪਣੇ ਪ੍ਰਾਣ ਤਿਆਗ ਦਿੱਤੇ ਸੀ। ਸਮੇਂ ਦੀ ਹਕੂਮਤ ਵੱਲੋਂ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਇਹਨਾਂ ਦਾ ਕੋਈ ਵੀ ਸੰਸਕਾਰ ਨਹੀਂ ਕਰੇਗਾ, ਜੋ ਕਰਨਾ ਚਾਹੇ ਤਾਂ ਉਸ ਨੂੰ ਬਹੁਤ ਵੱਡੀ ਕੀਮਤ ਦੇਣੀ ਹੋਵੇਗੀ, ਜੋ ਕਿ ਸ੍ਰੀ ਟੋਡਰ ਮੱਲ ਜੀ ਨੇ ਉਹ ਕੀਮਤ ਦਿੱਤੀ ਗਈ ਸੀ। ਜਿੰਨੀ ਜਗ੍ਹਾ ਚਾਹੀਦੀ ਹੈ ਉਸ ਦੇ ਬਰਾਬਰ ਹੀ ਖੜ੍ਹੇ ਸੋਨੇ ਦੇ ਸਿੱਕੇ ਚਿਣਾਈ ਚਿਣੇ ਗਏ ਸਨ, ਜੋ ਕਿ ਉਸ ਟਾਈਮ ਦੇ ਮੁਤਾਬਕ ਬਹੁਤ ਹੀ ਵੱਡੀ ਅਮਾਊਂਟ ਬਣਦੀ ਸੀ। ਅੱਜ ਜੇ ਉਸ ਦਾ ਕੰਪੈਰੀਜ਼ਨ ਕਰੀਏ ਤਾਂ ਇੰਡੀਆ ਦੀ ਜੀ ਡੀ ਪੀ ਵੀ ਉਸ ਦੇ ਬਰਾਬਰ ਨਹੀਂ ਹੋਵੇਗੀ। ਤਾਂ ਆਪਾਂ ਨੂੰ ਸਾਰਿਆਂ ਨੂੰ ਟੋਡਰ ਮੱਲ ਜੀ ਦਾ ਬਹੁਤ ਹੀ ਸਤਿਕਾਰ ਕਰਨਾ ਚਾਹੀਦਾ ਹੈ ਅਤੇ ਅਰਦਾਸ ਕਰਨੀ ਚਾਹੀਦੀ ਹੈ ਵਾਹਿਗੁਰੂ ਅੱਗੇ ਕਿ ਉਸ ਦੀ ਹਵੇਲੀ ਬਿਲਕੁਲ ਵੈਸੇ ਹੀ ਤਿਆਰ ਹੋ ਜਾਵੇ ਜੈਸੇ ਹਾਲਾਤ ਵਿੱਚ ਉਹ ਉਹਨਾਂ ਨੇ ਆਪ ਬਣਾਈ ਸੀ।
ਇਹ ਵੀਰ ਜੋ ਉਪਰਾਲਾ ਕਰ ਰਹੇ ਹਨ, ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਮੇਂ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਦਾ ਹੁਣ ਜੋ ਕਿ ਰੂਪ ਅੰਤਰ ਹੈ, ਉਹ ਬਦਲ ਚੁੱਕਿਆ ਹੈ। ਬਿਲਕੁਲ ਉਹੀ ਦਿੱਖ ਤਿਆਰ ਕਰਨ ਵਾਸਤੇ ਆਪਾਂ ਨੂੰ ਪਤਾ ਹੀ ਹੈ, ਜੋ ਇੱਟ ਹੈ ਪੁਰਾਣੀ, ਉਹ ਬਿਲਕੁਲ ਵੱਖਰੀ ਤਰ੍ਹਾਂ ਦੀ ਹੁੰਦੀ ਸੀ। ਉਹ ਵੀ ਇਹਨਾਂ ਨੇ ਇੱਥੇ ਹੀ ਤਿਆਰ ਕਰਨੀ ਹੈ ਅਤੇ ਵੱਡਾ ਗ੍ਰੈਂਡਰ ਲਾਇਆ ਹੈ ਜੋ ਕਿ ਜੀ ਮਿਕਸਚਰ ਤਿਆਰ ਕਰਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਚਰਨਾਂ 'ਚ ਅਰਦਾਸ ਕਰੋ, ਇਹਨਾਂ ਦਾ ਜੋ ਵੀ ਪ੍ਰੋਜੈਕਟ ਇਹਨਾਂ ਨੇ ਸ਼ੁਰੂ ਕੀਤਾ ਹੈ ਸਰੀ ਟੋਡਰ ਮੱਲ ਜੀ ਦਾ, ਉਹ ਪੂਰਾ ਹੋ ਜਾਵੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਆਪਾਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਇਹ ਆਪਣੇ ਮਿਸ਼ਨ ਵਿੱਚ ਕਾਮਯਾਬ ਹੋ ਜਾਣ ਅਤੇ ਹਵੇਲੀ ਵਧੀਆ ਤਰੀਕੇ ਨਾਲ ਦੁਬਾਰਾ ਤਿਆਰ ਹੋ ਸਕੇ, ਤਾਂ ਕਿ ਸੰਗਤ ਖੁੱਲ੍ਹੇ ਡੁੱਲੇ ਦਰਸ਼ਨ ਕਰ ਸਕੇ। ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ। ਸ਼ੇਅਰ, ਲਾਇਕ, ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ, thank you.